ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਸਿੱਖਾਂ ਦਾ ਪਹਿਲਾ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਸਦੀ 1700, 9 ਜੂਨ 1716 ਨੂੰ ਦਿੱਲੀ ਕੁਤਬ ਮੀਨਾਰ ਦੇ ਕੋਲੇ 700 ਸਿੱਖਾਂ ਦੇ ਅਤੇ ਉਹਦੇ ਬੱਚੇ ਦੇ ਸਮੇਤ ਕੀਤੀ ਗਈ। ਉਹਨਾਂ ਦੀ ਸ਼ਹੀਦੀ ਨੂੰ ਨਵੀਂ ਕਰਨ ਵਾਸਤੇ, ਤਾਜ਼ਾ ਕਰਨ ਵਾਸਤੇ 9 ਜੂਨ ਨੂੰ ਬਾਦਸ਼ਾਹਪੁਰ ਵਿੱਚ ਨਵਾਂ ਗੁਰਦੁਆਰਾ, ਜੋ ਵੱਡਾ ਗੁਰਦੁਆਰਾ ਹੈ, ਉਹਦੇ ਵਿੱਚ ਮਨਾਈ ਜਾ ਰਹੀ ਹੈ। ਉਹ ਸਮਾਗਮ ਨੂੰ ਕੌਮ ਦੇ ਯੋਧੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ, ਜਿਨ੍ਹਾਂ ਨੇ ਪੰਥਕ ਅਕਾਲੀ ਲਹਿਰ ਬਣਾਈ ਹੈ, ਗੁਰੂ ਘਰ ਬਾਦਲ ਮਸੰਦਾਂ ਤੋਂ, ਉਹਦੀ ਜੁੰਡਲੀ ਤੋਂ ਆਜ਼ਾਦ ਕਰਾਉਣ ਵਾਸਤੇ ਉਹਨਾਂ ਨੇ ਮੁਹਿੰਮ ਤੋਰੀ ਹੋਈ ਹੈ। ਅਸੀਂ ਉਹਨਾਂ ਦੇ ਜ਼ਰੀਏ ਸਾਰਾ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਹੈ, ਅਸੀਂ ਸਾਰੇ ਉੱਥੇ ਸੁਣਾਂਗੇ। ਕਿਉਂਕਿ ਅਸੀਂ ਕਿਉਂ ਇੰਨੀ ਜ਼ਰੂਰਤ ਪਈ ਕਿ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦਿੱਤੀਆਂ, ਮੁਗਲ ਹਕੂਮਤ ਦੀ ਜੜ੍ਹ ਪੱਟੀ। ਇਹ ਘਰ ਘਰ ਮਨਾਉਣਾ ਚਾਹੀਦਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਤਿਹਾਸਕਾਰਾਂ ਨੇ ਇਨਸਾਫ ਨਹੀਂ ਕੀਤਾ, ਕਿ ਜੋ ਸੱਚ ਸੀ ਹਲੇ ਤੱਕ ਛੁਪਾਇਆ ਜਾ ਰਿਹਾ ਹੈ। ਅਸੀਂ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਉਹਦਾ ਜੋ ਸੱਚਾ ਇਤਿਹਾਸ ਆ ਬਾਬਾ ਬੰਦਾ ਸਿੰਘ ਬਹਾਦਰ ਦਾ, ਏਡੇ ਵੱਡੇ ਸਾਮਰਾਜ ਦੀ ਜੜ੍ਹ ਪੱਟੀ ਆ, ਸਾਡੇ ਦੱਬੇ ਕੁਚਲੇ ਲੋਕਾਂ ਨੂੰ ਮੁਗਲ ਹਕੂਮਤ ਤੋਂ ਜ਼ਮੀਨਾਂ ਖੋਹ ਕੇ ਉਹਨਾਂ ਦੇ ਨਾਂ ਪਟੇ ਕਰਾਏ ਤੇ ਨਾਨਕਸ਼ਾਹੀ ਸਿੱਕਾ ਚਲਾਇਆ ਤੇ ਫਿਰ ਅਖੀਰ ਨੂੰ ਬੰਦ ਬੰਦ ਕਟਵਾ ਕੇ ਸ਼ਹੀਦੀ ਪਾਈ। ਮੁਗਲ ਹਕੂਮਤ ਦੇ ਮੂਹਰੇ ਝੁਕਿਆ ਨਹੀਂ, ਸੀ ਨਹੀਂ ਕੀਤੀ। ਉਹਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ ਵਿੱਚ ਪਾਇਆ ਗਿਆ, ਪਰ ਬੰਦਾ ਸਿੰਘ ਬਹਾਦਰ ਅਡੋਲ ਬੈਠੇ ਰਹੇ। ਆਓ ਸਿੱਖੋ, ਆਪਾਂ ਆਪਦੇ ਸ਼ਹੀਦਾਂ ਨੂੰ, ਪੁਰਾਤਨ ਸ਼ਹੀਦਾਂ ਨੂੰ ਯਾਦ ਕਰੀਏ, ਜਿਨ੍ਹਾਂ ਨੇ ਸਾਡੇ ਧਰਮ ਤੇ ਅਣਖ ਵਾਸਤੇ ਤੱਤੀਆਂ ਤਵੀਆਂ ਤੇ ਚੜ੍ਹੇ, ਬੰਦ ਬੰਦ ਕਟਵਾਏ, ਆਰਿਆਂ ਨਾਲ ਚੀਰੇ ਗਏ, ਤੇ ਆਪਾਂ ਉਹਨਾਂ ਦੇ ਸ਼ਹੀਦਾਂ ਨੂੰ ਆਪਾਂ ਯਾਦ ਕਰੀਏ। ਬਾਬਾ ਬੰਦਾ ਸਿੰਘ ਬਹਾਦਰ ਦੀ ਸਪੈਸ਼ਲ ਅਸੀਂ ਸਾਰੇ ਸੰਗਤ ਨੂੰ, ਸਾਰੀਆਂ ਪਾਰਟੀਆਂ ਨੂੰ, ਜੋ ਵੀ ਪਾਰਟੀ ਆ, ਬਾਬਾ ਬੰਦਾ ਸਿੰਘ ਬਹਾਦਰ ਸਾਰੀ ਮਨੁੱਖਤਾ ਦਾ ਸਾਂਝਾ ਇੱਕ ਬਾਦਸ਼ਾਹ ਸੀ, ਜੋ ਸਾਨੂੰ ਇੰਤਕਾਲ ਦੇ ਗਿਆ, ਜ਼ਮੀਨਾਂ ਦੇ ਗਿਆ, ਸਾਨੂੰ ਅੱਜ ਬਾਦਸ਼ਾਹ ਬਣਾਇਆ। ਉਹਦੀ ਅਸੀਂ ਯਾਦ ਨੂੰ ਭੁੱਲੀ ਬੈਠੇ ਹਾਂ, ਤਾਂ ਹੀ ਅਸੀਂ ਉਪਰਾਲਾ ਕੀਤਾ ਕਿ 9 ਜੂਨ ਨੂੰ ਵੱਡੇ ਗੁਰਦੁਆਰੇ ਬਾਦਸ਼ਾਹਪੁਰ ਵਿੱਚ ਬਹੁਤ ਵੱਡਾ ਇੱਕ ਸਮਾਗਮ ਰੱਖਿਆ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ 9 ਜੂਨ ਨੂੰ ਤੁਸੀਂ ਨੇੜੇ ਬਾਦਸ਼ਾਹਪੁਰ ਮੰਡੀ ਪਹੁੰਚੋ ਤੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਦੇ ਵਿਚਾਰ ਸੁਣੋ ਤੇ ਅਗਲੀ ਰੂਪਰੇਖਾ ਉੱਥੇ ਆਪਾਂ ਸਾਰੇ ਉਲੀਕਾਂਗੇ। ਸਾਨੂੰ ਆਸ ਆ ਕਿ ਤੁਸੀਂ ਜ਼ਰੂਰ ਆਉਂਗੇ। ਸੋ ਇਹੀ ਕੁਝ ਕਹਿੰਦਾ ਮੈਂ ਖਿਮਾ ਦਾ ਜਾਚਕ ਆਂ, ਆਸ ਕਰਦਾ ਕਿ ਤੁਸੀਂ ਸਾਡੀ ਬੇਨਤੀ ਜ਼ਰੂਰ ਮੰਨੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਤਿਆਰੀਆਂ ਕੀ ਚੱਲ ਰਹੀਆਂ ਨੇ ਇਲਾਕੇ ਦੇ ਵਿੱਚ ਇਹਦੇ ਸੰਬੰਧ?
ਤਿਆਰੀਆਂ ਇਹ ਚੱਲਦੀਆਂ ਕਿ ਸਾਰੀਆਂ ਅਸੀਂ ਰਾਜਨੀਤਿਕ ਪਾਰਟੀਆਂ ਨੇ, ਜੋ ਕਾਂਗਰਸ ਆ ਜਾਂ ਕੋਈ ਵੀ ਸੱਚਾ ਸਿੱਖ ਆ, ਬਾਬਾ ਨੇ, ਕਾਰ ਸੇਵਾ ਵਾਲੇ ਨੇ, ਹੋਰ ਨੇ, ਦੱਬੇ ਬਸਪਾ ਵਾਲੇ ਨੇ, ਕਾਮਰੇਡ ਨੇ, ਸਾਰਿਆਂ ਨੂੰ ਅਸੀਂ ਸੱਦਾ ਦਿੱਤਾ ਕਿ ਜਿਹੜੀ ਪੰਥਕ ਅਕਾਲੀ ਲਹਿਰ ਆ ਸਾਡੀ ਪਾਰਟੀ, ਇਹ ਕੇਵਲ ਤੇ ਕੇਵਲ ਇੱਕ ਧਾਰਮਿਕ ਪਾਰਟੀ ਆ। ਗੁਰਦੁਆਰੇ ਆਜ਼ਾਦ ਕਰਾਉਣ ਨੂੰ ਜਿਵੇਂ ਸਿੰਘ ਸਭਾ ਅੰਗਰੇਜ਼ ਵੇਲੇ ਚੱਲੀ ਸੀ, ਉਵੇਂ ਅੱਜ ਲੋੜ ਪੈ ਗਈ ਕਿ ਇਹਨਾਂ ਤੋਂ ਅਸੀਂ ਗੁਰਦੁਆਰੇ ਆਜ਼ਾਦ ਕਰੀਏ। ਆਪ ਨੂੰ ਪਤਾ ਹੀ ਹੈ ਕਿ ਅੱਜ ਸਾਡੇ ਅਕਾਲ ਤਖਤ ਤੇ ਅੱਜ ਗੁਰੂ ਘਰ ਵਿੱਚ ਕਿੰਨਾ ਨਿਘਾਰ ਆਇਆ ਹੋਇਆ ਹੈ। ਇਸ ਕਰਕੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ, ਸਾਰੀ ਕੌਮ ਉਹਨਾਂ ਦਾ ਪਤਾ ਕਿ ਕਿੱਡੇ ਵੱਡੇ ਯੋਧੇ ਨੇ। 13.5 ਸਾਲ ਤਿਹਾੜ ਜੇਲ੍ਹ ਕੱਟੀ, ਉਸ ਨਿਰੰਕਾਰੀ ਟੋਚੂ ਸੋਧ ਕੇ ਉਹੀ ਆਪ ਨੂੰ ਸਾਰਾ ਇਤਿਹਾਸ ਬਾਰੇ ਚਾਨਣਾ ਪਾਉਣਗੇ।